ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਬੱਚੋ, ਆਪਾਂ ਪੜ੍ਹ ਰਹੇ ਹਾਂ ਦੂਸਰੀ ਕਲਾਸ ਦੀ ਨਵੀਂ ਉਡਾਨ ਪੁਸਤਕ। ਉਹਦੇ ਵਿੱਚ ਆਪਾਂ ਪਿਛਲੀ ਕਲਾਸ ਵਿੱਚ ਸੱਤਵਾਂ ਲੈਸਨ ਪੜ੍ਹਿਆ ਸੀ, ਚੰਗੀਆਂ ਆਦਤਾਂ, ਤੇ ਅੱਜ ਉਸਦੇ ਆਪਾਂ ਕੁਐਸਚਨ ਆਨਸਰ ਕਰਾਂਗੇ। ਚੰਗੀਆਂ ਆਦਤਾਂ ਦੇ ਕੁਐਸਚਨ ਆਨਸਰ ਕਰਾਂਗੇ। ਸਭ ਤੋਂ ਪਹਿਲਾਂ ਕਿਹੜਾ ਕੁਐਸਚਨ ਹੁੰਦਾ ਹੈ? ਸਹੀ ਵਿਕਲਪ ਦੀ ਚੋਣ ਕਰੋ। ਸਹੀ ਵਿਕਲਪ ਦੀ ਤੁਸੀਂ ਚੋਣ ਕਰਨੀ ਹੈ। ਪਹਿਲਾ ਕੁਐਸਚਨ ਕੀ ਹੈ? ਆਪਣੀਆਂ ਕਿਤਾਬਾਂ ਡੈਸ਼ ਰੱਖੋ, ਮਤਲਬ ਖਾਲੀ ਥਾਵਾਂ ਭਰਨੀਆਂ ਤੁਸੀਂ, ਤੇ ਉਹਦੇ ਵਿੱਚ ਆਪਸ਼ਨ ਦਿੱਤੇ ਹੋਣੇ ਆ ਤੇ ਤੁਸੀਂ ਉੱਥੇ ਟਿਕ ਵੀ ਕਰ ਸਕਦੇ ਆ ਤੇ ਉਹਨੂੰ ਉੱਥੇ ਚੱਕ ਕੇ ਉਹਦੇ ਵਿੱਚ ਲਿਖ ਵੀ ਸਕਦੇ ਹੋ, ਠੀਕ ਹੈ। ਤੇ ਪਹਿਲਾ ਕਿਹੜਾ ਹੈ? ਆਪਣੀਆਂ ਕਿਤਾਬਾਂ ਡੈਸ਼ ਰੱਖੋ, ਰਸੋਈ ਵਿੱਚ, ਬਸਤੇ ਵਿੱਚ, ਬਿਸਤਰੇ ਉੱਤੇ ਕਿ ਕੁਰਸੀ ਹੇਠਾਂ। ਕਿੱਥੇ ਰੱਖਦੇ ਹੋ ਤੁਸੀਂ ਆਪਣੀਆਂ ਕਿਤਾਬਾਂ? ਰਸੋਈ ਵਿੱਚ ਰੱਖਦੇ ਹੋ, ਬਿਸਤਰੇ ਉੱਤੇ ਰੱਖਦੇ ਹੋ ਕਿ ਕੁਰਸੀ ਹੇਠਾਂ ਰੱਖਦੇ ਹੋ? ਕਿਸ ਦੇ ਵਿੱਚ ਰੱਖਦੇ ਹੋ? ਬਸਤੇ ਵਿੱਚ। ਬਸਤਾ ਕੋ ਕੀ ਹੁੰਦਾ ਹੈ? ਬੈਗ, ਤੁਹਾਡਾ ਸਕੂਲ ਬੈਗ ਜਿਹੜਾ, ਉਹਨੂੰ ਕਹਿੰਦੇ ਆ ਬਸਤਾ, ਠੀਕ ਹੈ। ਅਗਲਾ ਕੁਐਸਚਨ ਹੈ, ਡੈਸ਼ ਨੰਗੇ ਪੈਰ ਨਾ ਜਾਓ। ਕਿੱਥੇ ਨੰਗੇ ਪੈਰ ਨਾ ਜਾਓ? ਧੁੱਪ ਵਿੱਚ, ਬਿਸਤਰੇ ਵਿੱਚ, ਰਸੋਈ ਵਿੱਚ ਕਿ ਅਲਮਾਰੀ ਵਿੱਚ? ਕਿੱਥੇ ਆ ਜਾਊਗਾ? ਧੁੱਪ ਵਿੱਚ। ਨੰਗੇ ਪੈਰ ਨਾ ਜਾਓ, ਕੀ ਆ ਜਾਊਗਾ? ਧੁੱਪ ਵਿੱਚ। ਨੈਕਸਟ ਹੈ, ਸਕੂਲ ਜਾਣ ਵੇਲੇ ਡੈਸ਼ ਕੱਪੜੇ ਪਾਓ। ਗੰਦੇ, ਮੈਲੇ, ਸਾਫ਼, ਖੁੱਲੇ। ਗੰਦੇ ਮੈਲੇ ਤਾਂ ਸੇਮ ਹੀ ਹੋ ਗਿਆ ਨਾ, ਮੈਲੇ ਜਿਹੜੇ ਹੁੰਦੇ ਉਹ ਗੰਦਿਆਂ ਨੂੰ ਮੈਲੇ ਕਹਿੰਦੇ ਆ ਨਾ। ਤੇ ਕਿਹੜੇ ਕੱਪੜੇ ਪਾਣੇ ਚਾਹੀਦੇ ਆ ਨਾ ਸਕੂਲ ਜਾਣ ਵੇਲੇ? ਡੈਸ਼ ਕੱਪੜੇ ਪਾਓ, ਸਾਫ਼, ਖੁੱਲੇ ਵੀ ਨਹੀਂ ਆਊਗਾ, ਠੀਕ ਹੈ। ਕੀ ਆ ਜਾਊਗਾ? ਸਾਫ਼। ਸਕੂਲ ਤੋਂ ਘਰ ਆ ਕੇ ਡੈਸ਼ ਬਦਲਣੇ ਚਾਹੀਦੇ ਹਨ। ਕੱਪੜੇ, ਬਸਤੇ, ਬੂਟ ਕਿ ਜਰਾਬਾਂ? ਬੂਟ ਬਦਲਦੇ ਹੋ ਤੁਸੀਂ? ਜਰਾਬਾਂ ਬਦਲਦੇ ਹੋ? ਬਸਤੇ ਬਦਲਦੇ ਹੋ? ਨਹੀਂ ਨਾ। ਤਾਂ ਕੀ ਬਦਲਣੇ ਚਾਹੀਦੇ ਹੈ? ਕੱਪੜੇ। ਸਕੂਲ ਤੋਂ ਘਰ ਆ ਕੇ ਸਾਨੂੰ ਕੀ ਬਦਲਣੇ ਚਾਹੀਦੇ ਹੈ? ਕੱਪੜੇ। ਇੱਥੇ ਆ ਜਾਊਗਾ ਟਿਕ ਦਾ ਨਿਸ਼ਾਨ। ਓਕੇ, ਤੇ ਜਲਦੀ ਨਾਲ ਲਿਖ ਲਓ। ਅਗਲੇ ਕੁਝ ਹੋਰ ਵੀ ਖਾਲੀ ਥਾਵਾਂ ਹੈ, ਉਹ ਵੀ ਆਪਾਂ ਲਿਖ ਦਿੰਦੇ ਹਾਂ, ਜਲਦੀ ਨਾਲ ਨੋਟ ਕਰ ਲਓ। ਸਹੀ ਵਿਕਲਪ ਚੁਣੋ ਦਾ ਅਗਲਾ ਹੈ, ਡੈਸ਼ ਕੱਪੜੇ ਲਾਂਡਰੀ ਦੀ ਟੋਕਰੀ ਵਿੱਚ ਰੱਖਣੇ ਚਾਹੀਦੇ ਹਨ। ਕਿਹੜੇ ਕੱਪੜੇ? ਸਕੂਲ ਦੇ ਕੱਪੜੇ, ਸੌਣ ਵਾਲੇ ਕੱਪੜੇ, ਗੰਦੇ ਕੱਪੜੇ ਕਿ ਸਾਫ਼ ਕੱਪੜੇ? ਲਾਂਡਰੀ ਲਾਂਡਰੀ ਦੀ ਟੋਕਰੀ ਰੱਖਦੇ ਨਾ ਤੁਸੀਂ, ਲਾਂਡਰੀ ਕਿਹਨੂੰ ਕਹਿੰਦੇ? ਜਿੱਥੇ ਆਪਾਂ ਧੋਣ ਵਾਲੇ ਕੱਪੜੇ ਪਾਉਂਦੇ ਆ, ਹਨਾ। ਤੇ ਕੀ ਕਿਹੜੇ ਕਿੱਥੇ ਪਾਉਂਦੇ ਧੋਣ ਵਾਲੇ ਕੱਪੜੇ? ਗੰਦੇ ਗੰਦੇ ਕੱਪੜੇ ਪਾਉਂਦੇ ਨਾ ਉਹਦੇ 'ਚ, ਤੇ ਉਹਨੂੰ ਕੀ ਕਵਾਂਗੇ? ਗੰਦੇ। ਉੱਥੇ ਕੀ ਭਰ ਦੇਵਾਂਗੇ? ਗੰਦੇ ਕੱਪੜੇ, ਠੀਕ ਹੈ। ਅਗਲਾ ਹੈ, ਸਾਨੂੰ ਪੜ੍ਹਨ ਵੇਲੇ ਡੈਸ਼ ਚਾਹੀਦਾ ਹੈ। ਪੜ੍ਹਨਾ, ਸੌਣਾ, ਘੁੰਮਣਾ ਕਿ ਖੇਡਣਾ? ਕੀ ਚਾਹੀਦਾ ਹੈ? ਪੜ੍ਹਨਾ।
ਚੰਗੇ ਬੱਚੇ ਖੇਡਣ ਵੇਲੇ ਡੈਸ਼ ਹਨ। ਚੰਗੇ ਬੱਚੇ ਖੇਡਣ ਵੇਲੇ ਖੇਡਦੇ ਹਨ, ਪੜ੍ਹਦੇ ਹਨ, ਲੜਦੇ ਹਨ ਕਿ ਸੌਂਦੇ ਹਨ? ਕੀ ਆ ਜਾਊਗਾ? ਖੇਡਦੇ ਹਨ। ਠੀਕ ਹੈ, ਚੰਗੇ ਬੱਚੇ ਖੇਡਣ ਵੇਲੇ ਖੇਡਦੇ ਹਨ। ਅਗਲੇ ਹੋਰ ਲਿਖ ਦਿੰਦੀ ਹਾਂ। ਤੇ ਦੇਖੋ ਬੱਚੋ, ਅਗਲੇ ਵੀ ਮੈਂ ਲਿਖਤੇ ਆ, ਦੋ ਰਹਿੰਦੇ ਸੀਗੇ ਤੇ ਇਹ ਵੀ ਆਪਾਂ ਕਰ ਲੈਂਦੇ ਆ। ਬਾਹਰੋਂ ਆ ਕੇ ਹੱਥ ਡੈਸ਼ ਚੰਗੀ ਆਦਤ ਹੈ। ਹੱਥ ਕਿਆ ਕਰਨਾ? ਹੱਥ ਧੋਣਾ ਕਿ ਹੱਥ ਝਾੜਨਾ ਕਿ ਹੱਥ ਗੰਦੇ ਕਰਨਾ ਕਿ ਹੱਥ ਪੂੰਝਣਾ? ਚੰਗੀ ਆਦਤ ਕਿਹੜੀ ਹੈ? ਬਾਹਰੋਂ ਆ ਕੇ ਹੱਥ ਧੋਣਾ। ਹੱਥ ਧੋਣਾ ਚੰਗੀ ਆਦਤ ਹੈ। ਅਗਲਾ ਹੈ, ਸੌਣ ਤੋਂ ਪਹਿਲਾਂ ਡੈਸ਼ ਚੰਗੀ ਆਦਤ ਹੈ। ਸੌਣ ਤੋਂ ਪਹਿਲਾਂ ਮੂੰਹ ਪੂੰਝਣਾ ਚੰਗੀ ਆਦਤ ਹੈ, ਗੀਤ ਗਾਉਣਾ ਚੰਗੀ ਆਦਤ ਹੈ, ਕਹਾਣੀ ਸੁਣਨਾ ਚੰਗੀ ਆਦਤ ਹੈ ਕਿ ਬਰੱਸ਼ ਕਰਨਾ ਚੰਗੀ ਆਦਤ ਹੈ? ਕੀ ਹੈ? ਸੌਣ ਤੋਂ ਪਹਿਲਾਂ ਬਰੱਸ਼ ਕਰਨਾ ਚੰਗੀ ਆਦਤ ਹੈ। ਇੱਥੇ ਟਿਕ ਲਗਾ ਦੇਵਾਂਗੇ। ਸੌਣ ਤੋਂ ਪਹਿਲਾਂ ਬਰੱਸ਼ ਕਰਨਾ ਚੰਗੀ ਆਦਤ ਹੈ। ਤਾਂ ਇਹ ਨੋਟ ਕਰ ਲਓ ਸਾਰੇ, ਸਹੀ ਵਿਕਲਪ ਚੁਣੋ। ਅਗਲੇ ਕੁਐਸਚਨ ਮੈਂ ਹੋਰ ਲਿਖ ਦਿੰਦੀ ਹਾਂ। ਤੇ ਚਲੋ ਬੱਚੋ, ਆਪਾਂ ਅਗਲੇ ਕੁਐਸਚਨ ਦੇਖ ਲਈਏ ਚੰਗੀਆਂ ਆਦਤਾਂ ਦੇ। ਅਗਲਾ ਕੁਐਸਚਨ, ਖਾਲੀ ਥਾਵਾਂ ਭਰੋ। ਠੀਕ ਹੈ, ਖਾਲੀ ਥਾਵਾਂ ਦੇ ਵਿੱਚ ਆਪਾਂ ਕੀ ਕਰਨਾ ਹੈ? ਆਪਣੇ ਆਪ ਤੁਹਾਨੂੰ ਕੋਈ ਵੀ ਕੁਝ ਨਹੀਂ ਇਹਦੇ ਵਿੱਚ ਦਿੱਤਾ ਹੋਊਗਾ ਤੇ ਤੁਸੀਂ ਆਪਣੇ ਆਪ ਹੀ ਸੋਚ ਕੇ ਖਾਲੀ ਥਾਵਾਂ ਭਰਨੀਆਂ। ਠੀਕ ਹੈ। ਸਫਾਈ ਦੀ ਆਦਤ ਇੱਕ ਡੈਸ਼ ਆਦਤ ਹੈ। ਇਹ ਖਾਲੀ ਥਾਵਾਂ ਤਾਂ ਤੁਸੀਂ ਆਪਣੇ ਆਪ ਬੇਝਿਜਕ ਕਰ ਸਕਦੇ ਹੋ, ਹਨਾ? ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਕਿ ਸਫਾਈ ਦੀ ਆਦਤ ਚੰਗੀ ਆਦਤ ਹੈ ਕਿ ਬੁਰੀ ਆਦਤ ਹੈ, ਹਨਾ? ਇਹ ਤਾਂ ਤੁਸੀਂ ਆਪਣੇ ਆਪ ਹੀ ਲਿਖ ਸਕਦੇ ਹੋ। ਕੀ ਹੈ? ਸਫਾਈ ਦੀ ਆਦਤ ਇੱਕ ਚੰਗੀ ਆਦਤ ਹੈ। ਤੁਸੀਂ ਚੰਗੀ ਆਦਤ ਭਰ ਦੇਣਾ। ਅਗਲਾ ਹੈ, ਸਕੂਲ ਤੋਂ ਘਰ ਆ ਕੇ ਕੱਪੜੇ ਨਾ ਬਦਲਣਾ ਇੱਕ ਚੰਗੀ ਆਦਤ ਹੈ ਕਿ ਬੁਰੀ ਆਦਤ ਹੈ? ਬੁਰੀ ਆਦਤ ਹੈ। ਠੀਕ ਹੈ, ਘਰ ਸਕੂਲ ਤੋਂ ਘਰ ਆ ਕੇ ਸਾਨੂੰ ਕੱਪੜੇ ਪਹਿਲਾਂ ਆ ਕੇ ਬਦਲਣੇ ਚਾਹੀਦੇ ਆ ਨਾ, ਤੇ ਜਿਹੜੇ ਨਹੀਂ ਬਦਲਦੇ, ਜੇ ਨਾ ਕੱਪੜੇ ਨਾ ਬਦਲਣਾ ਕੀ ਹੈ, ਉਹ ਇੱਕ ਬੁਰੀ ਆਦਤ ਹੈ। ਵੱਡਿਆਂ ਦੀ ਗੱਲ ਨਾ ਮੰਨਣਾ ਇੱਕ ਬੁਰੀ ਆਦਤ ਹੈ। ਜਾਨਵਰਾਂ ਨੂੰ ਤੰਗ ਕਰਨਾ ਇੱਕ ਬੁਰੀ ਆਦਤ ਹੈ। ਸਭ ਨੂੰ ਪਤਾ ਹੈ ਨਾ ਕਿ ਜਾਨਵਰਾਂ ਨੂੰ ਕਦੀ ਵੀ ਤੰਗ ਨਹੀਂ ਕਰਨਾ ਚਾਹੀਦਾ, ਹਨਾ? ਅੱਗੇ ਹੈ, ਪੜ੍ਹਨ ਵੇਲੇ ਪੜ੍ਹਨਾ ਤੇ ਖੇਡਣ ਵੇਲੇ ਖੇਡਣਾ ਇੱਕ ਕੀ ਹੈ? ਚੰਗੀ ਆਦਤ ਹੈ। ਕੀ ਆ ਜਾਊਗਾ? ਚੰਗੀ ਆਦਤ ਹੈ। ਠੀਕ ਹੈ, ਇਹ ਕਲੀਅਰ ਹੋ ਗਿਆ ਸਾਰਿਆਂ ਨੂੰ? ਭਰ ਸਕਦੇ, ਕਰ ਸਕਦੇ ਨਾ, ਇਹ ਤਾਂ ਬਹੁਤ ਹੀ ਈਜ਼ੀ ਹੈ, ਹਨਾ? ਅਗਲਾ ਹੈ, ਹੇਠਾਂ ਲਿਖੇ ਸ਼ਬਦਾਂ ਦੇ ਲਿੰਗ ਬਦਲੋ। ਓਕੇ, ਤੋਤਾ ਦਾ ਇਸਤਰੀ ਲਿੰਗ ਕੀ ਹੋ ਜਾਊਗਾ? ਤੋਤੀ। ਘੋੜਾ ਘੋੜੀ, ਊਠ ਊਠਣੀ ਊਠਣੀ, ਕੁੱਕੜ ਕੁੱਕੜੀ, ਬੱਕਰਾ ਬੱਕਰੀ।
ਅੱਗੇ ਆ ਗਿਆ ਚੂਹਾ ਚੂਹੀ, ਕਬੂਤਰ ਕਬੂਤਰੀ। ਠੀਕ ਹੈ, ਤੇ ਚਲੋ ਥੋੜੇ ਜਿਹੇ ਹੋਰ ਆਪਾਂ ਕਰ ਲੈਂਦੇ ਹਾਂ ਇਹਦੇ ਕੁਐਸਚਨ ਦੇਖ ਲੈਂਦੇ ਹਾਂ ਆਪਾਂ। ਚੰਗੀਆਂ ਆਦਤਾਂ ਤੇ ਬੁਰੀਆਂ ਆਦਤਾਂ ਕਿਹੜੀਆਂ ਕਿਹੜੀਆਂ ਹੈ? ਬਸਤਾ ਬਿਸਤਰੇ ਉੱਪਰ ਰੱਖਣਾ, ਇਹ ਚੰਗੀ ਆਦਤ ਹੈ ਕਿ ਬੁਰੀ ਆਦਤ? ਤੇ ਆਪਾਂ ਬੁਰੀ ਆਦਤ ਤੇ ਟਿਕ ਕਰ ਦੇਵਾਂਗੇ, ਇਹ ਬੁਰੀ ਆਦਤ ਹੈ। ਹੱਥ ਧੋ ਕੇ ਭੋਜਨ ਕਰਨਾ ਚੰਗੀ ਆਦਤ ਹੈ, ਉਹਦੇ ਤੇ ਟਿਕ ਕਰ ਦੇਵਾਂ, ਚੰਗੀ ਆਦਤ ਤੇ ਟਿਕ ਕਰ ਦੇਵਾਂਗੇ। ਜਿੰਨੀਆਂ ਵੀ ਬੁਰੀਆਂ ਆਦਤਾਂ ਬੁਰੀ ਆਦਤ ਤੇ ਟਿਕ ਕਰਾਂਗੇ, ਜਿੰਨੀਆਂ ਚੰਗੀ ਆਦਤਾਂ ਚੰਗੀ ਆਦਤਾਂ ਤੇ ਟਿਕ ਕਰਾਂਗੇ। ਠੀਕ ਹੈ। ਮੈਲੇ ਕੱਪੜੇ ਨਾਲ ਹੱਥ ਪੂੰਝਣਾ, ਇਹ ਕੀ ਹੈ? ਬੁਰੀ ਆਦਤ ਹੈ। ਮੈਲੇ ਕੱਪੜੇ ਨਾਲ ਹੱਥ ਨਹੀਂ ਨਾ ਪੂੰਝਣੇ ਚਾਹੀਦੇ, ਸਾਫ਼ ਸੁਥਰੇ ਕੱਪੜੇ ਨਾਲ ਪੂੰਝਣੇ ਚਾਹੀਦੇ। ਅਗਲਾ ਹੈ ਪਾਣੀ ਦੀ ਟੂਟੀ ਬੰਦ ਕਰਨਾ, ਇਹ ਕੀ ਆ ਗਿਆ? ਚੰਗੀ ਆਦਤ ਹੈ। ਫਿਰ ਹੈ ਕੱਪੜੇ ਗੰਦੇ ਕਰਨਾ, ਇਹ ਕੀ ਆ ਜਾਊਗਾ? ਆ ਜਾਊਗਾ ਬੁਰੀ ਆਦਤ। ਮਿਲ ਕੇ ਖੇਡਣਾ ਚੰਗੀ ਆਦਤ ਹੈ। ਦੂਜਿਆਂ ਨਾਲ ਲੜਾਈ ਕਰਨਾ ਕੀ ਆ ਜਾਊਗਾ? ਬੁਰੀ ਆਦਤ। ਬਸਤਾ ਇੱਧਰ ਉੱਧਰ ਖਿਲਾਰ ਦੇਣਾ ਕੀ ਆ ਜਾਊਗਾ? ਬੁਰੀ ਆਦਤ। ਕਿਤਾਬਾਂ ਉੱਪਰ ਫਾਲਤੂ ਲਿਖਣਾ ਬੁਰੀ ਆਦਤ। ਕਿਤਾਬਾਂ ਤੇ ਨਹੀਂ ਲਿਖਣਾ ਚਾਹੀਦਾ ਨਾ, ਐਵੇਂ ਹੀ ਅਵਾਗੁਣ ਲਿਖਦੇ ਰਹੋ। ਫਿਰ ਇਹ ਰੁਮਾਲ ਨਾਲ ਮੂੰਹ ਪੂੰਝਣਾ ਕੀ ਆ ਜਾਊਗਾ? ਚੰਗੀ ਆਦਤ ਹੈ। ਤੇ ਇਹ ਨੋਟ ਕਰੋ। ਅੱਗੇ ਹੋਰ ਵੀ ਥੋੜੇ ਜਿਹੇ ਕੁਐਸਚਨ ਹੈਗੇ, ਆਪਾਂ ਕਰ ਲੈਂਦੇ ਹਾਂ। ਚਲੋ ਬੱਚੋ ਦੇਖ ਲਓ, ਅਗਲਾ ਤੇ ਅਖੀਰਲਾ ਕੁਐਸਚਨ ਹੀ ਹੈ ਇਹ। ਦੱਸੋ ਕਿਹੜੀਆਂ ਚੀਜ਼ਾਂ ਕਿੱਥੇ ਰੱਖੀਆਂ ਜਾਂਦੀਆਂ ਹਨ? ਇੱਕ ਪਾਸੇ ਆਪਾਂ ਦੇ ਦਿੱਤਾ ਇਹ ਤੇ ਤੁਸੀਂ ਉਹਨੂੰ ਮੈਚ ਕਰਨਾ, ਮੈਚ ਕਰ ਸਕਦੇ ਆ ਜਾਂ ਆਪਾਂ ਇੱਧਰਲੇ ਨੰਬਰ ਉੱਧਰ ਕਰ ਸਕਦੇ ਆ। ਠੀਕ ਹੈ। ਕਿਤਾਬਾਂ, ਕਿਤਾਬਾਂ ਕਿੱਥੇ ਰੱਖਣੀਆਂ ਹੁੰਦੀਆਂ? ਬਸਤੇ ਵਿੱਚ, ਮਤਲਬ ਬੈਗ ਦੇ ਵਿੱਚ। ਕਿਤਾਬਾਂ ਕਿੱਥੇ ਰੱਖਣੀਆਂ ਹੁੰਦੀਆਂ? ਬਸਤੇ ਵਿੱਚ। ਮੈਲੇ ਕੱਪੜੇ, ਮੈਲੇ ਕੱਪੜੇ ਕਿੱਥੇ ਰੱਖਣੇ ਹੁੰਦੇ? ਲਾਂਡਰੀ ਦੀ ਟੋਕਰੀ ਵਿੱਚ। ਠੀਕ ਹੈ, ਲਾਂਡਰੀ ਦੀ ਟੋਕਰੀ ਵਿੱਚ, ਇੱਥੇ ਦੋ ਨੰਬਰ ਆ ਜਾਊਗਾ। ਗਿੱਲੇ ਕੱਪੜੇ, ਗਿੱਲੇ ਕੱਪੜੇ ਕਿੱਥੇ ਰੱਖਦੇ ਆਪਾਂ? ਤਿੰਨ ਨੰਬਰ ਤੇ ਕੀ ਆ ਜਾਊਗਾ? ਤਾਰ ਉੱਪਰ ਸੁੱਕਣ ਲਈ। ਗਿੱਲੇ ਕੱਪੜੇ ਤਾਰ ਉੱਪਰ ਸੁੱਕਣ ਲਈ ਪਾਉਂਦੇ ਆ ਨਾ, ਤੇ ਇੱਥੇ ਆ ਜਾਊਗਾ ਤਿੰਨ ਨੰਬਰ। ਚੌਥਾ ਹੈ ਕੂੜਾ ਕਰਕਟ। ਕੂੜਾ ਕਰਕਟ ਹੁਣ ਕਿੱਥੇ ਪਾਉਂਦੇ? ਕੂੜੇ ਦੀ ਟੋਕਰੀ ਵਿੱਚ। ਇੱਥੇ ਚਾਰ ਨੰਬਰ ਆ ਜਾਊਗਾ, ਪਹਿਲੇ ਦੇ ਉੱਤੇ ਚਾਰ ਨੰਬਰ ਆ ਜਾਊਗਾ। ਕੂੜਾ ਕਰਕਟ ਕੂੜੇ ਦੀ ਟੋਕਰੀ ਵਿੱਚ। ਅੱਗੇ ਆ ਗਿਆ ਬੂਟ। ਬੂਟ ਹੁਣ ਆਪਾਂ ਕਿੱਥੇ ਰੱਖਦੇ ਆ? ਪੰਜਵਾਂ ਨੰਬਰ ਕੀ ਹੈ? ਜੁੱਤੀਆਂ ਰੱਖਣ ਵਾਲੀ ਥਾਂ ਉੱਪਰ, ਜਿੱਥੇ ਆਪਾਂ ਜੁੱਤੀਆਂ ਰੱਖਦੇ ਉੱਥੇ ਬੂਟ ਰੱਖਦੇ ਆ ਨਾ। ਅੱਗੇ ਹੈ ਸੁੱਕੇ ਕੱਪੜੇ। ਸੁੱਕੇ ਕੱਪੜੇ ਕਿੱਥੇ ਰੱਖਾਂਗੇ? ਅਲਮਾਰੀ ਵਿੱਚ। ਛੇ ਨੰਬਰ ਤੇ ਕੀ ਆ ਜਾਊਗਾ? ਅਲਮਾਰੀ ਵਿੱਚ। ਇੱਥੇ ਆਪਾਂ ਛੇ ਨੰਬਰ ਪਾ ਦੇਵਾਂਗੇ। ਅਗਲਾ ਹੈ ਸਿਰਹਾਣੇ। ਸਿਰਹਾਣੇ ਮਤਲਬ ਤਕੀਆ। ਇਹ ਕਿੱਥੇ ਰੱਖਦੇ ਆ? ਬਿਸਤਰੇ ਉੱਪਰ। ਸਿਰਹਾਣੇ ਬਿਸਤਰੇ ਉੱਪਰ। ਸੱਤ ਨੰਬਰ ਤੇ ਕੀ ਆ ਜਾਊਗਾ? ਸਿਰਹਾਣੇ। ਤੇ ਇਹ ਜਿਹੜਾ ਤੀਜਾ ਉਹ ਉੱਥੇ ਆਪਾਂ ਸੱਤ ਨੰਬਰ ਪਾ ਦੇਵਾਂਗੇ। ਕੀ ਆ ਜਾਊਗਾ? ਬਿਸਤਰੇ ਉੱਪਰ। ਤੇ ਬੱਚੋ ਆਪਣੇ ਹੋ ਗਏ ਆ ਕੁਐਸਚਨ। ਬਾਕੀ ਕੁਝ ਕੁਐਸਚਨ ਤੁਸੀਂ ਆਪਣੇ ਆਪ ਕਰਨੇ ਆ, ਉਹ ਮੈਂ ਤੁਹਾਨੂੰ ਹੋਮਵਰਕ ਦੇਣ ਲੱਗੀ ਆ।
ਜੇ ਚ ਤੁਸੀਂ ਇੱਕ ਦੋ ਤਿੰਨ ਕੁਐਸਚਨ ਹੈ ਕਰਕੇ ਕਰਕੇ ਰੱਖਣਾ। ਮੈਨੂੰ ਕਮੈਂਟ ਬਾਕਸ ਵਿੱਚ ਵੀ ਤੁਸੀਂ ਲਿਖ ਸਕਦੇ ਹੋ ਕਿਹੜੀਆਂ ਆਦਤਾਂ ਨੂੰ ਚੰਗੀਆਂ ਆਦਤਾਂ ਕਿਹਾ ਜਾਂਦਾ ਹੈ, ਕਿਹੜੀਆਂ ਕਿਹੜੀਆਂ ਆਦਤਾਂ ਜਿਹੜੀਆਂ ਤੁਸੀਂ ਚੰਗੀਆਂ ਆਦਤਾਂ, ਠੀਕ ਹੈ। ਫਿਰ ਲਿਖਣਾ, ਇਹ ਇੱਕ ਕੁਐਸਚਨ ਹੋ ਗਿਆ। ਫਿਰ ਅਗਲਾ ਲਿਖਣਾ, ਕੋਈ ਤਿੰਨ ਚੰਗੀਆਂ ਆਦਤਾਂ ਦੱਸੋ। ਜੋ ਵੀ ਤੁਹਾਡੇ ਵਿੱਚ ਕੋਈ ਵੀ ਚੰਗੀਆਂ ਆਦਤਾਂ ਹੈ ਤੁਸੀਂ ਉਹ ਦੱਸਣੀਆਂ, ਠੀਕ ਹੈ। ਅੱਗੇ ਹੈ ਕੋਈ ਤਿੰਨ ਭੈੜੀਆਂ ਆਦਤਾਂ ਦੱਸੋ। ਜਿਹੜੀਆਂ ਵੀ ਕੋਈ ਤਿੰਨ ਭੈੜੀਆਂ ਆਦਤਾਂ, ਚਾਹੇ ਤੁਹਾਡੇ 'ਚ ਵੀ ਨਹੀਂ ਹੈ, ਕੋਈ ਵੀ ਤਿੰਨ ਭੈੜੀਆਂ ਆਦਤਾਂ ਜਿਹੜੀਆਂ ਜਾਂ ਬੁਰੀਆਂ ਆਦਤਾਂ ਹੈ ਉਹ ਤੁਸੀਂ ਦੱਸਣੀਆਂ। ਤੇ ਕਮੈਂਟ ਬਾਕਸ 'ਚ ਵੀ ਲਿਖ ਸਕਦੇ ਹੋ, ਤਾਂ ਆਪਣੇ ਜ਼ਰੂਰ ਲਿਖ ਦੇਣਾ ਮੈਨੂੰ ਕਿਹੜੀਆਂ ਕਿਹੜੀਆਂ ਤੁਹਾਡੇ ਦੇ ਵਿੱਚ ਖੂਬੀਆਂ ਹੈ, ਕਿਹੜੀਆਂ ਤੁਹਾਡੇ 'ਚ ਗਲਤੀਆਂ ਹੈ, ਠੀਕ ਹੈ। ਇਹ ਸਾਰਾ ਤੁਸੀਂ ਆਪਣਾ ਇਹ ਲਿਖ ਦੇਣਾ। ਅੱਗੇ ਇੱਕ ਲਿਖਿਆ ਹੈ, ਹੇਠਾਂ ਦਿੱਤੀਆਂ ਤਸਵੀਰਾਂ ਨੂੰ ਧਿਆਨ ਨਾਲ ਦੇਖ ਕੇ ਉਹਨਾਂ ਵਾਸਤੇ ਇੱਕ ਇੱਕ ਵਾਕ ਲਿਖੋ। ਇਹ ਤੁਸੀਂ ਆਪਣੀ ਕਿਤਾਬ ਖੋਲ੍ਹ ਕੇ ਤੁਸੀਂ ਆਪਣੇ ਆਪ ਲਿਖ ਸਕਦੇ ਹੋ, ਠੀਕ ਹੈ। ਉਹਦੇ ਤੇ ਤੁਸੀਂ ਵਾਕ ਲਿਖਣਾ, ਬਸਤਾ ਹੈ, ਅਲਮਾਰੀ ਹੈ, ਤੇ ਅੱਗੇ ਜੋ ਵੀ ਤਸਵੀਰਾਂ ਦਿੱਤੀਆਂ ਹੋਈਆਂ ਉਹਦੇ ਤੇ ਤੁਸੀਂ ਵਾਕ ਲਿਖ ਸਕਦੇ ਹੋ, ਠੀਕ ਹੈ। ਇੱਕ ਇੱਕ ਵਾਕ ਲਿਖਣਾ ਹੈ। ਤੇ ਇੱਥੇ ਹੀ ਆਪਣਾ ਇਹ ਲੈਸਨ ਚੰਗੀਆਂ ਆਦਤਾਂ ਖਤਮ ਹੁੰਦਾ ਹੈ। ਤੇ ਮੈਂ ਕੁਐਸਚਨ ਦਿੱਤੇ ਉਹਨਾਂ ਨੂੰ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ ਕੀ ਕੀ ਹੈ ਤੁਹਾਡੇ 'ਚ, ਕੀ ਚੰਗੀਆਂ ਆਦਤਾਂ, ਕੀ ਬੁਰੀਆਂ ਹੈ, ਤੇ ਕਿਹੜੀਆਂ ਕਿਹੜੀਆਂ ਆਦਤਾਂ ਚੰਗੀਆਂ ਹੁੰਦੀਆਂ, ਠੀਕ ਹੈ। ਤੇ ਚਲੋ ਅੱਜ ਦੀ ਕਲਾਸ ਇੱਥੇ ਖਤਮ ਕਰਦੇ ਹਾਂ। ਅਗਲੀ ਕਲਾਸ ਵਿੱਚ ਫਿਰ ਮਿਲਾਂਗੇ ਅਗਲਾ ਲੈਸਨ ਲੈ ਕੇ। ਤਦ ਤੱਕ ਲਈ okay, bye bye, take care, thank you.